ਸਿਆਸੀ ਲੋਕਾਂ ਦੀ ਜਿਹੜੀ ਯਾਦਾਸ਼ਤ ਹੈ, ਅਕਸਰ ਕਮਜ਼ੋਰ ਹੁੰਦੀ ਹੈ। ਤੁਸੀਂ ਦੇਖਿਆ ਹੋਣਾ ਕਿ 5 ਸਾਲ 10 ਦਿਨ ਪਹਿਲਾਂ ਇਸੇ ਮਹੀਨੇ, ਜਨਵਰੀ ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਬੜੀ ਘਟਨਾ ਵਾਪਰਦੀ ਹੈ, ਜਿਸ ਨੇ ਪੂਰੇ ਦੇਸ਼ ਦੀ ਸਿਆਸਤ ਨੂੰ ਗਰਮਾ ਕੇ ਰੱਖ ਦਿੱਤਾ ਸੀ। ਉਸ ਸਮੇਂ Charanjit Singh Channi ਪੰਜਾਬ ਦੇ ਮੁੱਖ ਮੰਤਰੀ ਸਨ ਤੇ ਉਸ ਘਟਨਾ ਤੋਂ ਬਾਅਦ ਬਹੁਤ ਸਾਰੇ ਅਫਸਰਾਂ ਦੇ ਖਿਲਾਫ ਕਾਰਵਾਈ ਹੁੰਦੀ ਹੈ। ਮੈਂ ਹਾਂ ਨਰੇਸ਼ ਸ਼ਰਮਾ, ਅਸੀਂ ਗੱਲ ਕਰ ਰਹੇ ਹਾਂ 5 ਜਨਵਰੀ 2022 ਦੀ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਫਿਰੋਜ਼ਪੁਰ ਦੇ ਵਿੱਚ ਇੱਕ ਰੈਲੀ ਨੂੰ ਸੰਬੋਧਨ ਕਰਨ ਆਉਂਦੇ ਨੇ ਤੇ ਉਹਨਾਂ ਦੀ ਸੁਰੱਖਿਆ ਦੇ ਵਿੱਚ ਸੇਧ ਲੱਗ ਜਾਂਦੀ ਹੈ। ਜਦੋਂ ਉਹ ਫਿਰੋਜ਼ਪੁਰ ਰੈਲੀ 'ਚ ਆ ਰਹੇ ਹੁੰਦੇ ਨੇ ਤਾਂ ਉਹਨਾਂ ਨੂੰ ਹੁਸੈਨੀਵਾਲਾ ਦੇ ਨੇੜੇ ਫਲਾਈਓਵਰ ਦੇ ਉੱਤੇ 20 ਮਿੰਟ ਰੁਕਣਾ ਪੈਂਦਾ ਤੇ ਜਿਸ ਕਾਰਨ ਉਹਨਾਂ ਦੀ ਸੁਰੱਖਿਆ ਦੇ ਵਿੱਚ ਸੇਧ ਲੱਗਦੀ ਹੈ, ਕਿਉਂਕਿ ਸੂਚਨਾ ਮਿਲਦੀ ਹੈ ਕਿ ਕੁਝ ਕਿਸਾਨਾਂ ਵੱਲੋਂ ਉਹ ਸੜਕ ਦੇ ਉੱਤੇ ਧਰਨਾ ਲਗਾਇਆ ਗਿਆ, ਜਿਸ ਦੇ ਕਰਕੇ ਪ੍ਰਧਾਨ ਮੰਤਰੀ ਨੂੰ ਵਾਪਸ ਜਾਣਾ ਪੈਂਦਾ। ਉਸ ਸਮੇਂ ਦੇ ਜਿਹੜੇ ਵਿੱਤ ਮੰਤਰੀ ਸੀ, ਉਹ ਸੀ ਮਨਪ੍ਰੀਤ ਸਿੰਘ ਬਾਦਲ, ਜੋ ਕਿ ਅੱਜ ਕੱਲ੍ਹ ਭਾਜਪਾ ਦੇ ਵਿੱਚ ਨੇ। ਤੇ ਪ੍ਰਧਾਨ ਮੰਤਰੀ ਜਾਂਦੇ ਜਾਂਦੇ ਮਨਪ੍ਰੀਤ ਸਿੰਘ ਬਾਦਲ ਨੂੰ ਕਹਿ ਦਿੰਦੇ ਨੇ ਕਿ Charanjit Singh Channi ਨੂੰ ਕਹਿਣਾ ਕਿ ਮੈਂ ਬਚ ਕੇ ਚਲਾ ਗਿਆ। ਸੋ ਇਸ ਘਟਨਾ ਤੋਂ ਬਾਅਦ ਜਿਹੜੀ ਹੋਮ ਮਿਨਿਸਟਰੀ ਹਰਕਤ 'ਚ ਆਉਂਦੀ ਹੈ ਤੇ ਉਹ ਇਹਦੇ ਬਾਰੇ ਵਿਆਪਕ ਰਿਪੋਰਟ ਮੰਗਦੀ ਹੈ, ਸਰਕਾਰ ਨੂੰ ਕਾਰਵਾਈ ਕਰਨ ਦੀ ਗੱਲ ਕਰਦੀ ਹੈ। ਤੇ ਉਸ ਸਮੇਂ Charanjit Singh Channi ਖੇਦ ਤਾਂ ਪ੍ਰਗਟ ਕਰਦੇ ਨੇ, ਪਰ ਨਾਲ ਦੀ ਨਾਲ ਇਹ ਵੀ ਕਹਿੰਦੇ ਨੇ ਕਿ ਉਹ ਕਿਹੋ ਜਿਹਾ ਪ੍ਰਧਾਨ ਮੰਤਰੀ ਹੈ ਜਿਹੜਾ ਆਪਣੀ ਸੁਰੱਖਿਆ ਨਹੀਂ ਕਰ ਸਕਦਾ। ਤੇ ਉਹ ਕਿਉਂਕਿ ਉਸ ਸਮੇਂ ਚੋਣ ਦਾ ਮਾਹੌਲ ਸੀ ਤੇ ਉਹ ਵੀ ਬੜਾ ਪ੍ਰਧਾਨ ਮੰਤਰੀ ਤੇ ਹਮਲਾਵਰ ਹੁੰਦੇ ਨੇ। ਸੋ ਇਸ ਕਰਕੇ ਅਸੀਂ ਗੱਲ ਕਰ ਰਹੇ ਹਾਂ ਕਿ ਅੱਜ ਭਾਜਪਾ ਦੇ ਇੱਕ ਨੇਤਾ ਕੇਵਲ ਸਿੰਘ ਢਿੱਲੋਂ ਨੇ Charanjit Singh Channi ਨੂੰ ਭਾਜਪਾ 'ਚ ਆਉਣ ਦਾ ਨਿਯੋਤਾ ਦਿੱਤਾ ਹੈ। ਸ਼ਾਇਦ ਇਸੇ ਕਰਕੇ ਅਸੀਂ ਕਹਿ ਰਹੇ ਹਾਂ ਕਿ ਜਿਹੜੇ ਲੀਡਰ ਹੁੰਦੇ ਨੇ, ਇਹਨਾਂ ਦੀ ਯਾਦਾਸ਼ਤ ਕਮਜ਼ੋਰ ਹੁੰਦੀ ਹੈ। ਪਰ ਸਵਾਲ ਇਹ ਹੈ, ਤੁਸੀਂ ਕਿਉਂਕਿ ਭਾਜਪਾ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਿਹੜੇ ਭਾਜਪਾ ਦੇ ਪੁਰਾਣੇ ਲੀਡਰ ਨੇ, ਜਿਹੜੇ ਭਾਜਪਾ ਦੇ ਵਿੱਚ ਹੀ ਸ਼ੁਰੂ ਤੋਂ ਭਾਜਪਾ ਦੇ ਨਾਲ ਜੁੜੇ ਹੋਏ ਨੇ, ਉਹ ਕੋਈ ਬਿਆਨਬਾਜ਼ੀ ਨਹੀਂ ਕਰਦੇ, ਉਹ ਹਮੇਸ਼ਾ ਚੁੱਪ ਰਹਿੰਦੇ ਨੇ। ਖਾਸ ਕਰ ਜਿਹੜੇ ਦੂਸਰੀਆਂ ਪਾਰਟੀਆਂ 'ਚੋਂ ਆਏ ਨੇ, ਚਾਹੇ ਸੁਨੀਲ ਜਾਖੜ ਨੇ, ਕੈਪਟਨ ਅਮਰਿੰਦਰ ਸਿੰਘ ਨੇ, ਉਹ ਵੀ ਅਕਸਰ ਕਹਿੰਦੇ ਨੇ ਕਿ ਅਕਾਲੀ ਭਾਜਪਾ ਨਾਲ ਗੱਠਜੋੜ ਹੋਣਾ ਚਾਹੀਦਾ, ਪਰ ਬੀਜੇਪੀ ਦੇ ਜਿਹੜੇ ਪੁਰਾਣੇ ਲੀਡਰ ਨੇ, ਉਹ ਇਹਦੇ ਉੱਪਰ ਚੁੱਪ ਰਹਿੰਦੇ ਨੇ। ਹੁਣ ਕੇਵਲ ਸਿੰਘ ਢਿੱਲੋਂ, ਕਿਉਂਕਿ ਉਹ ਵੀ ਕਾਂਗਰਸ ਦੇ ਵਿੱਚੋਂ ਭਾਜਪਾ ਦੇ ਵਿੱਚ ਗਏ ਨੇ, ਉਹ ਹੁਣ ਟਵੀਟ ਕਰਦੇ ਨੇ, ਟਵੀਟ ਕਰਕੇ ਕਹਿੰਦੇ ਨੇ ਕਿ Charanjit Singh Channi ਨੂੰ ਉਹ ਭਾਜਪਾ 'ਚ ਆਉਣ ਦਾ ਨਿਯੋਤਾ ਦਿੰਦੇ ਨੇ। ਟਵੀਟ 'ਚ ਕੀ ਕਹਿੰਦੇ ਨੇ ਕਿ ਚਰਨਜੀਤ ਸਿੰਘ ਚੰਨੀ ਜੀ, ਇੱਕ ਮਾਣਮੱਤੇ ਪੰਜਾਬੀ ਹੋਣ ਦੇ ਨਾਤੇ ਮੈਂ ਮੰਨਦਾ ਹਾਂ ਕਿ ਦਲਿਤ ਪ੍ਰਤੀਨਿਧਤਾ ਬਾਰੇ ਤੁਹਾਡਾ ਸਟੈਂਡ ਲੀਡਰਸ਼ਿਪ ਅਤੇ ਧਰਮ ਨਿਰਪੱਖ ਕਦਰਾਂ ਕੀਮਤਾਂ ਨੂੰ ਦਰਸਾਉਂਦਾ ਹੈ। ਬੀਜੇਪੀ ਪੰਜਾਬ ਵਿੱਚ ਤੁਹਾਨੂੰ ਹਰ ਭਾਈਚਾਰੇ ਦੀ ਸੇਵਾ ਕਰਨ ਦਾ ਆਦਰ, ਸਨਮਾਨ ਅਤੇ ਅਸਲੀ ਮੌਕਾ ਮਿਲੇਗਾ। ਆਓ ਮਿਲ ਕੇ ਪੰਜਾਬ ਦੇ ਭਵਿੱਖ ਲਈ ਕੰਮ ਕਰੀਏ।
ਹਾਲਾਂਕਿ ਚਰਨਜੀਤ ਸਿੰਘ ਚੰਨੀ ਨੇ ਅੱਜ ਇਹ ਬਿਆਨ ਦਿੱਤਾ ਕਿ ਉਹ ਭਾਜਪਾ 'ਚ ਨਹੀਂ ਜਾਣਗੇ। ਉਹਨਾਂ ਨੇ ਕਿਹਾ ਕਿ ਜੇ ਉਹ ਭਾਜਪਾ 'ਚ ਜਾਣਗੇ ਤਾਂ ਉਹਨਾਂ ਨੂੰ ਕੋਈ ਵੋਟ ਨਾ ਪਾਏ। ਪਰ ਸਵਾਲ ਇਹ ਹੈ ਕਿ ਪ੍ਰਧਾਨ ਮੰਤਰੀ ਦੀ ਸੁਰੱਖਿਆ 'ਚ ਸੇਧ ਲੱਗਦੀ ਹੈ, ਉਸ ਤੋਂ ਬਾਅਦ ਬਹੁਤ ਸਾਰੇ ਅਫਸਰਾਂ 'ਤੇ ਕਾਰਵਾਈ ਹੁੰਦੀ ਹੈ। ਕਾਰਵਾਈ ਕਦੋਂ ਹੁੰਦੀ ਹੈ? ਕਾਰਵਾਈ ਉਦੋਂ ਹੁੰਦੀ ਹੈ ਜਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਹੈ, ਤਾਂ ਨਵੰਬਰ 2023 ਦੇ ਵਿੱਚ ਇਹਨਾਂ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਤੇ 7 ਪੁਲਿਸ ਅਧਿਕਾਰੀ, ਜਿਹਦੇ ਡੀਐਸਪੀ ਲੈਵਲ ਦੇ, ਇੰਸਪੈਕਟਰ ਲੈਵਲ ਦੇ ਅਧਿਕਾਰੀਆਂ ਨੂੰ ਮੁਅੱਤਲ ਕਰ ਦਿੱਤਾ ਜਾਂਦਾ। ਤਾਂ ਸਵਾਲ ਇਹ ਹੈ ਕਿ ਜਿਹੜੇ ਰਾਜਨੀਤਿਕ ਲੋਕ ਨੇ, ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਕੋਈ ਫਰਕ ਨਹੀਂ ਪੈਂਦਾ। ਅਸਲ 'ਚ ਗਾਜ ਤਾਂ ਅਧਿਕਾਰੀਆਂ 'ਤੇ ਗਿਰਦੀ ਹੈ, ਅਧਿਕਾਰੀਆਂ ਦੇ ਉੱਤੇ, ਪਰ ਇਹ ਬਹੁਤ ਜਲਦੀ ਭੁੱਲ ਜਾਂਦੇ ਨੇ ਕਿ ਪਿਛੋਕੜ ਦੇ ਵਿੱਚ ਕੀ ਹੋਇਆ, ਇਤਿਹਾਸ ਦੇ ਵਿੱਚ ਕਿਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ ਨੇ। ਸੋ ਕਿਤੇ ਨਾ ਕਿਤੇ ਲੱਗ ਰਿਹਾ ਕਿ ਮੋਗਾ ਦੇ ਵਿੱਚ ਅਮਿਤ ਸ਼ਾਹ ਰੈਲੀ ਕਰਨ ਆ ਰਹੇ ਨੇ, ਸ਼ਾਇਦ ਇਹ ਉਹਨਾਂ ਨੂੰ ਕੋਈ ਵੱਡਾ ਤੋਹਫਾ ਦੇਣਾ ਚਾਹੁੰਦੇ ਹੋਣ ਕਿ ਚਰਨਜੀਤ ਸਿੰਘ ਚੰਨੀ ਵਰਗਾ ਨੇਤਾ ਵੀ ਜਿਹੜਾ ਭਾਜਪਾ ਦੇ ਵਿੱਚ ਸ਼ਾਮਲ ਹੋ ਰਿਹਾ। ਸੋ ਇਹ ਇੱਕ ਜਿਹੜਾ ਬਿਆਨ ਹੈ, ਇਹਨੂੰ ਅਸੀਂ ਕਿਉਂਕਿ ਹਰ ਅਲੱਗ ਪਹਿਲੂ ਦੇ ਲੋਕੀ ਇਹਦੀ ਚਰਚਾ ਕਰ ਰਹੇ ਨੇ, ਪਰ ਜੋ ਪਹਿਲੂ ਇਹ ਹੈ ਕਿ ਜਿਸ ਸਮੇਂ ਪ੍ਰਧਾਨ ਮੰਤਰੀ ਪੰਜਾਬ ਦੇ ਵਿੱਚ ਆਉਂਦੇ ਨੇ, ਉਹਨਾਂ ਦੀ ਸੁਰੱਖਿਆ 'ਚ ਬਰੀਚ ਹੁੰਦੀ ਹੈ, ਉਹਨਾਂ ਦੀ ਜਿਹੜੀ ਸਿਕਿਉਰਿਟੀ ਬਰੀਚ ਹੁੰਦੀ ਹੈ ਤੇ ਬਹੁਤ ਵੱਡਾ ਜਿਹੜਾ ਇਹਦੇ ਉੱਪਰ ਸਿਆਸਤ ਸ਼ੁਰੂ ਹੁੰਦੀ ਹੈ, ਇੰਨੀ ਵੱਡੀ ਸਿਆਸਤ ਹੁੰਦੀ ਹੈ। ਇਹ ਵੀ ਕਿਹਾ ਜਾਂਦਾ ਕਿ ਪਾਕਿਸਤਾਨ ਦਾ ਬਾਰਡਰ ਨਾਲ ਲੱਗਦਾ ਸੀ, ਪ੍ਰਧਾਨ ਮੰਤਰੀ ਦੇ ਨਾਲ ਕੋਈ ਵੀ ਅਣਹੋਣੀ ਘਟਨਾ ਵਾਪਰ ਸਕਦੀ ਸੀ। ਸੋ ਉਹਨਾਂ ਦੀ ਜਾਨ ਨਾਲ ਜੁੜਿਆ ਹੋਇਆ ਮੁੱਦਾ ਸੀ। ਤੇ ਜਿਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਵੀ ਬਾਰ-ਬਾਰ ਕਹਿੰਦੇ ਨੇ ਕਿ ਅਸਲ ਦੇ ਵਿੱਚ ਪ੍ਰਧਾਨ ਮੰਤਰੀ ਇਸ ਲਈ ਵਾਪਸ ਮੁੜ ਗਏ ਸੀ ਕਿਉਂਕਿ ਉੱਥੇ ਉਹਨਾਂ ਦੀ ਰੈਲੀ ਦੇ ਵਿੱਚ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਸਿਰਫ ਲਾਲ ਕੁਰਸੀਆਂ ਹੀ ਹਨ ਤੇ ਉੱਥੇ ਕੁਰਸੀਆਂ 'ਤੇ ਬੈਠਣ ਵਾਲਾ ਕੋਈ ਨਹੀਂ ਹੈ। ਸੋ ਇਸ ਤਰ੍ਹਾਂ ਦੀ ਬਿਆਨਬਾਜ਼ੀ ਚਰਨਜੀਤ ਸਿੰਘ ਚੰਨੀ ਕਰਦੇ ਨੇ, ਪਰ ਅੱਜ ਭਾਜਪਾ ਦਾ ਇੱਕ ਨੇਤਾ ਉਹਨਾਂ ਨੂੰ ਨਿਯੋਤਾ ਦੇ ਰਿਹਾ ਕਿ ਤੁਸੀਂ ਭਾਜਪਾ ਦੇ ਵਿੱਚ ਸ਼ਾਮਲ ਹੋ ਜਾਓ। ਸੋ ਇਸ ਤਰ੍ਹਾਂ ਦੀ ਜਿਹੜੀ ਸਿਆਸਤ ਪੰਜਾਬ ਦੇ ਵਿੱਚ ਚੱਲ ਰਹੀ ਹੈ। ਦੂਜੇ ਪਾਸੇ ਕਾਂਗਰਸ ਦੇ ਵਿੱਚ ਵੀ ਜਿਹੜਾ ਵਿਵਾਦ ਲਗਾਤਾਰ ਚੱਲ ਰਿਹਾ, ਵਿਵਾਦ ਚੱਲ ਰਿਹਾ, ਕਿਉਂਕਿ ਅੱਜ ਜਿਹੜੇ ਰਾਜਾ ਵੜਿੰਗ ਨੇ ਵੀ ਇੱਕ ਬਿਆਨ ਦਿੱਤਾ, ਉਹ ਵੀ ਇਹ ਕਹਿ ਰਹੇ ਨੇ ਕਿ ਅਸਲ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਤਾਂ ਹਾਈ ਕਮਾਂਡ ਵੱਲੋਂ ਫਾਈਨਲ ਕੀਤਾ ਜਾਣਾ, ਰਾਹੁਲ ਗਾਂਧੀ ਜਾਂ ਖੜਗੇ ਜੀ ਫਾਈਨਲ ਕਰਨਗੇ।
ਐਲਾਨ ਕੇ ਚੋਣ ਮੈਦਾਨ ਦੇ ਵਿੱਚ ਜਾਓਗੇ ਜੀ?
35 के करीब नेताओं ने चिट्ठी लिखी है, चिट्ठी लिखी है, पार्टी लीडरशिप को मिलने के लिए टाइम मांगा है।
ਕੈਂਡੀਡੇਟ ਐਲਾਨ ਕੇ ਚੋਣ ਮੈਦਾਨ ਦੇ ਵਿੱਚ ਜਾਓਗੇ ਜੀ? ਮੁੱਖ ਮੰਤਰੀ ਦਾ ਚਿਹਰਾ ਐਲਾਨ ਕੇ ਕਾਂਗਰਸ ਪਾਰਟੀ ਚੋਣ ਮੈਦਾਨ ਦੇ ਵਿੱਚ ਜਾਊਗੀ?
ਦੇਖੋ, ਜਿਹੜਾ ਮੈਂਡੇਟ ਮੇਰੇ ਕੋਲੇ ਨਹੀਂ ਹੈ, ਇਹ ਮੈਂਡੇਟ ਰਾਹੁਲ ਗਾਂਧੀ ਤੇ ਖੜਗੇ ਸਾਹਿਬ ਕੋਲੇ ਮੈਂਡੇਟ ਹੈ ਕਿ ਮੁੱਖ ਮੰਤਰੀ ਦਾ ਚਿਹਰਾ ਐਲਾਨਣਾ ਹੈ ਜਾਂ ਭੂਪੇਸ਼ ਬਘੇਲ ਜੀ ਕੋਲੇ ਕਿ ਨਹੀਂ। ਦੂਸਰੀ ਗੱਲ, ਜਿਹੜਾ ਹੁਣ ਕਾਂਗਰਸ ਪਾਰਟੀ ਦਾ ਏਜੰਡਾ ਹੈ ਜਾਂ ਕਾਂਗਰਸ ਪਾਰਟੀ ਦੀ ਹੁਣ ਸੋਚ ਹੈ ਜਾਂ ਇੱਕ ਫੈਸਲਾ ਹੈ, ਮਗਰਲੇ ਜਿੰਨੇ ਪ੍ਰਦੇਸ਼ਾਂ ਦੇ ਚੁਣਾਵ ਹੋਏ ਆ, ਕਿਤੇ ਅਸੀਂ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਨਹੀਂ ਹੈ ਔਰ ਹੁਣ ਵੀ ਚਾਰ ਪੰਜਾਂ ਪ੍ਰਦੇਸ਼ਾਂ ਦੇ ਚੁਣਾਵ ਹੈ। ਦੂਸਰੀ ਗੱਲ, ਮੈਨੂੰ ਲੱਗਦਾ ਕਿ ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹੁੰਦਾ ਕਿ ਮੁੱਖ ਮੰਤਰੀ ਦਾ ਚਿਹਰਾ ਐਲਾਨਣ ਨਾਲ ਕੋਈ ਫਾਇਦਾ ਜਾਂ ਕੋਈ ਫਾਇਦਾ ਹੁੰਦਾ ਹੈ? ਸੁਖਬੀਰ ਬਾਦਲ ਦਾ ਤਾਂ ਐਲਾਨਿਆ ਵੀ ਹੀ ਹੈ, ਹੋਰਾਂ ਦੇ ਕਈਆਂ ਦੇ ਐਲਾਨੇ ਵੀ ਹੈ, ਇਹਦੇ ਨਾਲ ਫਾਇਦਾ ਕੀ ਹੁੰਦਾ ਹੈ?
35 बड़े केंद्रीय नेतृत्व को मिलने के लिए वक्त मांगा है। किक्की ढिल्लों भी सिग्नेटरी हैं और भी काफी नेता हैं।
मेरे को ये पता नहीं है कि किसने कहाँ चिट्ठी लिखी है, लेकिन केंद्रित नेतृत्व को मिलने के लिए किसी चिट्ठी की जरूरत नहीं, ना ही कभी उनको चिट्ठी लिखकर कोई मिला है। जिसने मिलना है वहां खुला दरबार है, वो मिल सकते हैं। और ये इक्का दुक्का लोग होते हैं जो अन्य पार्टियों में से आए, इधर उधर होते हैं, वो चिट्ठी की बात करते हैं। मेरे को लगता नहीं है कोई ऐसी चिट्ठी लिखी है। यार, कोई है ही नहीं है ऐसी बात, ऐसी बात है ही नहीं है। ऐसे तो कल कहेंगे कि कोई व्यक्ति अगर ऐसी बात हो तो अपर कास्ट कहेगा कि हम इस किसी व्यक्ति, इस दलित को नहीं मानते हैं, तो कल को दलित कहेगा हम अपर कास्ट को नहीं मानते हैं। कोई भी इस आग के साथ खेलने की कोशिश करेगा वो खुद जल जाएगा। लेकिन पंजाब का जो आपस का प्यार है हमारा, वो कभी अटूट है। गरीबों का, अपर कास्ट का, ये कभी जुदा नहीं हो सकता, जुदा नहीं हो सकता।
ਦੇਖੋ ਵੀ ਕਾਂਗਰਸ ਦਾ ਤਾਂ ਮੈਂ ਸਮਝਦਾ ਕਿਸ ਤਰੀਕੇ ਨਾਲ ਇਹਨਾਂ ਦੇ ਨਟ ਬੋਲਟ ਆ ਜਿਹੜੇ ਉਹ ਖੁੱਲ ਰਹੇ ਆ, ਕਿਸ ਤਰੀਕੇ ਨਾਲ ਇਹ ਜੰਗਾਲ ਲੱਗੀ ਕਾਂਗਰਸ ਆ। ਹੁਣੀ ਫੇਰ ਇਹਨਾਂ ਦੇ ਪ੍ਰਧਾਨ ਚੈਨਲਾਂ ਤੇ ਬੋਲ ਰਹੇ ਨੇ। ਉਹ ਚੰਨੀ ਵਾਲਾ ਵਿਵਾਦ ਤਾਂ ਚੱਲ ਹੀ ਰਿਹਾ, ਇਹਨਾਂ ਵਾਲਾ ਵਿਵਾਦ ਤਾਂ ਚੱਲ ਹੀ ਰਿਹਾ, ਨਾਲ ਸਰਦਾਰ ਜੀ ਕੀ ਕਹਿੰਦੇ, ਜਿਹੜੀ ਗੱਲ ਸਾਰੇ ਕਹਿੰਦੇ ਆ ਵੀ ਇੱਕ ਪਰਿਵਾਰ ਦਾ ਹੁਕਮ ਚੱਲਦਾ, ਗਾਂਧੀ ਪਰਿਵਾਰ ਦਾ ਹੁਕਮ ਚੱਲਦਾ, ਕੋਈ ਉੱਥੇ ਵਰਕਰ ਨਹੀਂ, ਕੋਈ ਉੱਥੇ ਲੀਡਰ ਨਹੀਂ, ਸਿਰਫ ਤੇ ਸਿਰਫ ਇੱਕ ਫੈਮਿਲੀ ਆ, ਗਾਂਧੀ ਪਰਿਵਾਰ। ਹੁਣ ਰਾਜਾ ਵੜਿੰਗ ਸਾਹਿਬ ਨੇ ਕਿਹਾ ਵੀ ਸਾਰੇ ਐਮਐਲਏ ਜਿਹੜੇ ਆ ਉਹ ਜਾਂ ਤਾਂ ਉਹ ਜਾਖੜ ਸਾਹਿਬ ਨਾਲ ਸੀ ਜਾਂ ਉਹ ਸੁੱਖੀ ਰੰਧਾਵੇ ਨਾਲ ਸੀ, ਪਰ ਉੱਤੋਂ ਫਰਮਾਨ ਆਇਆ, ਉੱਤੋਂ ਫਰਮਾਨ ਆਇਆ ਗਾਂਧੀ ਸਾਹਿਬ ਦਾ, ਰਾਹੁਲ ਗਾਂਧੀ ਜੀ ਦਾ, ਵੀ ਨਹੀਂ, ਮੁੱਖ ਮੰਤਰੀ ਚਰਨਜੀਤ ਚੰਨੀ ਹੋ। ਫਿਰ ਕਿਹੜੀ ਗੱਲ ਰਹਿ ਗਈ ਜੀ? ਕਿਹੜੀ ਲੋਕਤੰਤਰ ਦੀ ਗੱਲ ਰਹਿ ਗਈ? ਜਿਹੜੇ ਇੰਨੇ ਐਮਐਲਏਆਂ ਨੂੰ ਲੋਕਾਂ ਨੇ ਵੋਟਾਂ ਪਾਈਆਂ, ਐਮਐਲਏਆਂ ਨੇ ਇਹ ਆਪ ਪ੍ਰਧਾਨ ਦੱਸ ਰਹੇ ਆ ਵੀ ਸੁੱਖੀ ਰੰਧਾਵੇ ਬਾਰੇ ਗੱਲ ਕੀਤੀ ਤੇ ਉੱਤੋਂ ਫਰਮਾਨ ਆ ਗਿਆ ਚਰਨਜੀਤ ਚੰਨੀ ਜੀ ਦਾ। ਇਹ ਕਿੱਥੇ ਕਿੰਨੀਆਂ ਕਿੰਨੀਆਂ ਗੱਲਾਂ ਖੋਲਣਗੇ ਆਪਣੀ ਪਾਰਟੀ ਦੀ, ਕਿੱਥੇ ਕਿੱਥੇ ਨੰਗਾ ਕਰਨਗੇ। ਇਸ ਕਰਕੇ ਆਹ ਲੋਕੋ ਤੇ ਕਾਂਗਰਸੀਓ, ਆਹ ਗੱਲ ਵੀ ਸਾਹਮਣੇ ਪਤਾ ਲੱਗ ਗਈ ਵੀ ਤੁਹਾਡੀ ਕੋਈ ਗੱਲ ਨਹੀਂ ਗੀ। ਇਸ ਕਰਕੇ ਤੁਸੀਂ ਇਸ ਪਾਰਟੀ ਤੋਂ ਆਪਣਾ ਪੱਲਾ ਛਡਾ ਲਓ, ਚੰਗੀ ਪਾਰਟੀ 'ਚ ਆ ਜਾਓ। ਇਸ ਪਾਰਟੀ ਦੇ ਤਾਂ ਆਹ ਸੱਚ ਦੱਸਤਾ, ਲੋਕ ਤੁਹਾਨੂੰ ਬਣਾਉਣਗੇ, ਲੋਕੀ ਚੁਣਨਗੇ, ਉੱਤੋਂ ਹੁਕਮ ਆਜੂ ਕਿਸੇ ਹੋਰ ਦਾ ਤੇ ਉਹਦੀ ਮਿਹਨਤ, ਉਹਦੀ ਕਮਾਈ ਕੀਤੀ ਹੋਈ ਮਿਹਨਤ ਵਾਲੀ, ਉਹਦੇ ਉੱਤੇ ਉਦੋਂ ਹੀ ਪਾਣੀ ਫਿਰ ਜੂਗਾ। ਆਹ ਗੱਲ ਅੱਜ ਐਦੋਂ ਬੜੀ, ਐਦੋਂ ਬੜੀ ਗੱਲ ਕੀ ਹੋ ਸਕਦੀ ਆ? ਸਾਰਾ ਕੁਝ ਹੀ ਨੰਗਾ ਕਰਤਾ ਅੱਜ ਕਾਂਗਰਸ ਪਾਰਟੀ ਦਾ ਇਹਨਾਂ ਦੇ ਪ੍ਰਧਾਨ ਰਾਜਾ ਵੜਿੰਗ ਨੇ ਵੀ ਸਾਡੇ ਕਿਸੇ ਦੇ, ਅਸੀਂ ਬੰਧੂਆ ਮਜ਼ਦੂਰ ਆ ਸਿਰਫ। ਉੱਤੋਂ ਹੁਕਮ ਆ ਗਿਆ ਤੇ ਸਭ ਕੁਝ ਬਦਲ ਗਿਆ।
पंजाब में अगर आप मानते हो कि 38 या 35% आबादी है, जो तो है ही, तो फिर हमें रिप्रेजेंटेशन क्यों नहीं मिल रही? पंजाब का प्रधान भी अपर कास्ट है, प्रधान का सीएलपी लीडर भी अपर कास्ट है, पंजाब की महिला विंग भी अपर कास्ट है, पंजाब का जनरल सेक्रेटरी भी अपर कास्ट है। यार, हम कहाँ जाए? ये लोग कहाँ जाएंगे?
ਇਹ ਕਈ ਸੋਸ਼ਲ ਮੀਡੀਆ ਤੇ ਟੈਲੀਵਿਜ਼ਨਾਂ ਦੇ ਵਿੱਚ ਮੇਰੇ ਖਿਲਾਫ ਕੱਲ੍ਹ ਪਰਸੋਂ ਤੋਂ ਭੰਡੀ ਪ੍ਰਚਾਰ ਚੱਲ ਰਿਹਾ, ਜਿਹਦੇ ਵਿੱਚ ਮੈਨੂੰ ਇਸ ਤਰ੍ਹਾਂ ਦਿਖਾਇਆ ਜਾ ਰਿਹਾ ਜਿਸ ਤਰ੍ਹਾਂ ਮੈਂ ਕਿਸੇ ਜਾਤ ਬਰਾਦਰੀ ਦੇ ਖਿਲਾਫ ਬੋਲਿਆ ਜਾਂ ਕਿਸੇ ਦੇ ਖਿਲਾਫ ਬੋਲਦਾ। ਕੋਈ ਐਸੀ ਗੱਲ ਨਹੀਂ ਹੈ, ਕਿਤੇ ਵੀ ਮੈਂ ਕਿਸੇ ਦੇ ਖਿਲਾਫ ਨਹੀਂ ਬੋਲਿਆ, ਨਾ ਹੀ ਮੈਂ ਬੋਲ ਸਕਦਾ, ਨਾ ਹੀ ਮੇਰੇ ਇਹ ਖੂਨ ਵਿੱਚ ਗੱਲ ਹੈ।
ਸੋ ਇਸ ਕਰਕੇ ਜਿਹੜੀ ਕਾਂਗਰਸ ਦੇ ਵਿੱਚ ਵੀ ਕਾਫੀ ਚਰਚਾ ਹੈ। ਹਾਲਾਂਕਿ Charanjit Singh Channi ਨੇ ਪਿਛਲੇ ਦਿਨੀ ਬਿਆਨ ਦਿੱਤਾ ਕਿ ਅਪਰ ਕਲਾਸ ਦੇ ਲੋਕ ਹਾਵੀ ਨੇ, ਪ੍ਰਧਾਨ ਉਹਨਾਂ ਦਾ, ਸੀਐਲਪੀ ਲੀਡਰ ਉਹਨਾਂ ਦਾ। ਬਾਅਦ ਦੇ ਵਿੱਚ ਉਹਨਾਂ ਨੇ ਥੋੜ੍ਹੇ ਦਿਨ, 2 ਦਿਨ ਬਾਅਦ ਉਹਨਾਂ ਨੇ ਪਲਟੀ ਮਾਰਤੀ। ਪਲਟੀ ਮਾਰ ਕੇ ਕਹਿੰਦੇ ਕਿ ਦੇਖੋ ਜੀ, ਮੇਰੇ ਖਿਲਾਫ ਤਾਂ ਸ਼ੜਯੰਤਰ ਕੀਤਾ ਜਾ ਰਿਹਾ, ਜਦੋਂ ਕਿ ਉਹ ਜੋ ਉਹਨਾਂ ਨੇ ਮੀਟਿੰਗ 'ਚ ਬੋਲਿਆ ਉਹ ਸੋਸ਼ਲ ਮੀਡੀਆ 'ਤੇ ਬੜਾ ਵਾਇਰਲ ਹੋ ਰਿਹਾ। ਸਭ ਨੂੰ ਪਤਾ ਕਿ ਉਹ ਬੋਲਿਆ ਕਿ ਹੁਣ ਕਿਉਂਕਿ ਹਾਈ ਕਮਾਂਡ ਦਾ ਵੀ ਪ੍ਰੈਸ਼ਰ ਹੈ, ਪਾਰਟੀ ਅੰਦਰ ਜਿਸ ਤਰ੍ਹਾਂ ਦਾ ਮੈਸੇਜ ਲੋਕਾਂ 'ਚ ਜਾ ਰਿਹਾ, ਉਹਨੂੰ ਰੋਕਣ ਦੇ ਲਈ ਵੀ ਇਹ ਇੱਕ ਜਿਹੜਾ ਹੁਣ Charanjit Singh Channi ਨੇ ਬਿਆਨ ਦਿੱਤਾ ਕਿ ਇਹ ਉਹਦੇ ਖਿਲਾਫ ਇੱਕ ਬੜੀ ਸਾਜ਼ਿਸ਼ ਹੋ ਰਹੀ ਹੈ। ਇਹ ਸਾਜ਼ਿਸ਼ ਕੌਣ ਕਰ ਰਿਹਾ, ਇਹ ਵੀ ਤੇ ਹੁਣ ਸਮਝਣਾ ਪਏਗਾ, ਕਿਉਂਕਿ ਖੁਦ ਬਿਆਨ ਦੇ ਕੇ ਤੁਸੀਂ ਬਾਅਦ ਦੇ ਵਿੱਚ ਕਹਿਣਾ ਕਿ ਸਾਡੇ ਖਿਲਾਫ ਸਾਜ਼ਿਸ਼ ਹੋ ਰਹੀ ਹੈ। ਸੋ ਇਸ ਕਰਕੇ ਜਿਹੜਾ ਕਾਂਗਰਸ ਹੈ, ਕਾਂਗਰਸ ਦੇ ਵਿੱਚ ਹਜੇ ਜਿਹੜਾ ਵਿਵਾਦ ਥੰਮਿਆ ਨਹੀਂ ਹੈ। ਕਾਂਗਰਸ ਦੇ ਅੰਦਰ ਹਜੇ ਜਿਹੜਾ ਇਹ ਜਿਹੜੀ ਕਾਫੀ ਦਿਨਾਂ ਤੋਂ ਜਿਹੜੀ ਅੰਦਰ ਚੱਲ ਰਿਹਾ ਕਾਂਗਰਸ ਦੇ ਲੀਡਰਾਂ ਦੇ ਅੰਦਰ, ਉਹ ਹਜੇ ਹੋਰ ਵੀ ਖੁੱਲ੍ਹ ਕੇ ਸਾਹਮਣੇ ਆਉਣ ਦੀ ਸੰਭਾਵਨਾ ਹੈਗੀ ਆ, ਕਿਉਂਕਿ ਜਿਸ ਤਰ੍ਹਾਂ ਦੀ ਅੱਜ ਕਾਂਗਰਸ ਦੇ ਵਿੱਚ ਜਿਹੜੀ ਲੀਡਰਾਂ ਦੀ ਭਰਮਾਰ ਹੋ ਗਈ ਹੈ, ਵਰਕਰਾਂ ਦੀ ਕਮੀ ਹੋ ਗਈ ਹੈ, ਇਸ ਕਰਕੇ ਅੱਜ ਕਾਂਗਰਸ ਹਾਲਾਂਕਿ 2027 ਦੀਆਂ ਚੋਣਾਂ ਦੇ ਲਈ ਬੜੀ ਸਰਗਰਮ ਹੋ ਗਈ ਹੈ, ਪਰ ਸਵਾਲ ਇਹ ਹੈ ਕਿ ਕੀ ਉਹ ਆਪਣੇ ਵਰਕਰ ਪੈਦਾ ਕਰ ਸਕੇਗੀ ਜਾਂ ਕਾਂਗਰਸ ਆਪਣੇ ਲੀਡਰ ਹੀ ਪੈਦਾ ਕਰੇਗੀ। ਦੂਜੇ ਪਾਸੇ ਹੁਣ ਅਸੀਂ ਗੱਲ ਕਰਾਂਗੇ ਅਕਾਲੀ ਦਲ ਪੁਨਰ ਸੁਰਜੀਤ ਦੀ। ਇਹ ਵੀ ਚਰਚਾ ਹੋ ਰਹੀ ਹੈ ਕਿ ਮਨਪ੍ਰੀਤ ਸਿੰਘ ਇਆਲੀ ਵੀ ਅਕਾਲੀ ਦਲ ਪੁਨਰ ਸੁਰਜੀਤ ਨੂੰ ਛੱਡ ਕੇ ਚਲੇ ਗਏ ਨੇ, ਕਿਤੇ ਨਾ ਕਿਤੇ ਉਹ ਨਾਰਾਜ਼ ਨਜ਼ਰ ਆ ਰਹੇ ਨੇ। ਕੁਝ ਦਿਨ ਪਹਿਲਾਂ ਚਰਨਜੀਤ ਸਿੰਘ ਬਰਾੜ ਨੇ ਵੀ ਜਨਰਲ ਸਕੱਤਰ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ, ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਸੀ। ਅਕਾਲੀ ਦਲ ਦੇ ਮਹੇਸ਼ਇੰਦਰ ਸਿੰਘ ਗਰੇਵਾਲ ਨੇ ਵੀ ਸਪਸ਼ਟ ਕੀਤਾ ਹੈ ਕਿ ਹਾਲਾਂਕਿ ਸੁਖਬੀਰ ਬਾਦਲ ਨੇ ਉਸ ਦਿਨ ਮਾਘੀ ਮੇਲੇ ਤੋਂ ਐਲਾਨ ਕੀਤਾ ਕਿ ਜੋ ਪੁਰਾਣੇ ਲੀਡਰ ਨੇ ਵਾਪਸ ਆ ਜਾਣ, ਪਰ ਉਹਨਾਂ ਨੇ ਇਹ ਕਿਹਾ ਕਿ ਮਨਪ੍ਰੀਤ ਇਆਲੀ ਲਈ ਕੋਈ ਅਕਾਲੀ ਦਲ ਦੇ ਵਿੱਚ ਜਗ੍ਹਾ ਨਹੀਂ ਹੈ। ਹੁਣ ਇਹ ਵੀ ਦੇਖਣਾ ਹੈ ਕਿ ਅਕਾਲੀ ਦਲ ਦੇ ਵਿੱਚ ਤਾਂ ਮਨਪ੍ਰੀਤ ਸਿੰਘ ਇਆਲੀ ਜਾ ਨਹੀਂ ਸਕਦੇ। ਦੇਖਦੇ ਹਾਂ ਕਿ ਉਹ ਹੁਣ ਕਿਹੜਾ ਰਸਤਾ ਅਪਣਾਉਂਦੇ ਨੇ, ਉਹ ਕਿੱਧਰ ਪਾਸੇ ਜਾਂਦੇ ਨੇ, ਕਿਉਂਕਿ ਹੁਣ ਇਹ ਵੀ ਹੋ ਸਕਦਾ ਕਿ ਚਰਨਜੀਤ ਸਿੰਘ ਬਰਾੜ ਵੀ ਭਾਜਪਾ ਦੇ ਵਿੱਚ ਚਲੇ ਗਏ ਨੇ। ਹੋ ਸਕਦਾ ਕਿ ਉਹ ਭਾਜਪਾ ਵੱਲ ਵੀ ਦੇਖ ਰਹੇ ਹੋਣ ਕਿ ਸ਼ਾਇਦ, ਕਿਉਂਕਿ ਉਹਨਾਂ ਨੂੰ ਲੱਗ ਰਿਹਾ ਕਿ ਸ਼ਾਇਦ ਅਕਾਲੀ BJP ਦਾ ਸਮਝੌਤਾ ਹੋ ਜਾਏਗਾ। ਇਸ ਕਰਕੇ ਬਹੁਤ ਸਾਰੇ ਲੀਡਰਾਂ ਨੂੰ ਲੱਗ ਰਿਹਾ ਕਿ ਅਸੀਂ ਭਾਜਪਾ ਦੇ ਕੋਟੇ 'ਚੋਂ ਸ਼ਾਇਦ ਸਾਨੂੰ ਟਿਕਟਾਂ ਮਿਲ ਜਾਣਗੀਆਂ, ਕਿਉਂਕਿ ਅਮਿਤ ਸ਼ਾਹ ਦੀ ਜਿਹੜੀ ਰੈਲੀ ਬੜੀ ਅਹਿਮ ਰੈਲੀ ਮੰਨੀ ਜਾ ਰਹੀ ਹੈ। ਇਹ ਵੀ ਆ ਰਿਹਾ ਕਿ ਅਮਿਤ ਸ਼ਾਹ ਬਹੁਤ ਵੱਡੇ ਵੱਡੇ ਐਲਾਨ ਪੰਜਾਬ ਲਈ ਕਰਕੇ ਜਾਣਗੇ, ਕਿਉਂਕਿ ਉਹ 2027 ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਨੂੰ ਦੇਖਦੇ ਹੋਏ ਅਮਿਤ ਸ਼ਾਹ ਵੱਲੋਂ, ਕਿਉਂਕਿ ਦੇਸ਼ ਦੇ ਗ੍ਰਹਿ ਮੰਤਰੀ ਵੀ ਨੇ, ਭਾਜਪਾ ਦੇ ਬਹੁਤ ਬੜੇ ਪ੍ਰਧਾਨ ਰਹਿ ਚੁੱਕੇ ਹਨ, ਬਹੁਤ ਵੱਡੇ ਨੇਤਾ ਨੇ, ਤੇ ਉਹ ਬਹੁਤ ਵੱਡੇ ਐਲਾਨ ਕਰਨਗੇ ਪੰਜਾਬ ਦੇ ਲੋਕਾਂ ਦੇ ਲਈ। ਸੋ ਉਸ ਤੋਂ ਬਾਅਦ ਪੰਜਾਬ ਦੀ ਸਿਆਸਤ ਕੀ ਕਰਵਟ ਲਏਗੀ, ਹੋਰ ਕਿਹੜੇ ਲੀਡਰ ਨੇ ਜਿਹੜੇ ਹੁਣ ਭਾਜਪਾ 'ਚ ਜਾਣਗੇ, ਉਹ ਤਾਂ ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ, ਕਿਉਂਕਿ ਬਹੁਤ ਸਾਰੇ ਜਿਹੜੇ ਲੀਡਰ ਨੇ ਅਕਾਲੀ ਦਲ ਦੇ ਜਾਂ ਹੋਰ ਜਿਹੜੇ ਲੀਡਰ ਸੀ ਜਿਹੜੇ ਪੁਰਾਣੇ ਕਈ, ਉਹ ਵੀ ਭਾਜਪਾ ਦੇ ਵਿੱਚ ਜਿਹੜੇ ਸ਼ਾਮਲ ਹੋ ਗਏ ਨੇ। ਜਗਮੀਤ ਬਰਾੜ, ਹਾਲਾਂਕਿ ਰਬਜੀਤ ਸਿੰਘ ਬਰਾੜ, ਉਹ ਲੋਕ ਭਾਜਪਾ 'ਚ ਸ਼ਾਮਲ ਹੋਏ ਨੇ। ਹੁਣ ਦੇਖਦੇ ਹਾਂ ਕਿ ਅਮਿਤ ਸ਼ਾਹ ਦੀ ਜਿਹੜੀ ਰੈਲੀ ਹੈ ਉਹ ਕਿੰਨਾ ਕੁ ਪੰਜਾਬ 'ਤੇ ਅਸਰ ਪਾਉਂਦੀ ਹੈ ਅਤੇ ਭਾਜਪਾ ਦੀ ਉਹ ਰੈਲੀ ਕਿੰਨੀ ਕੁ ਸਫਲ ਹੁੰਦੀ ਹੈ, ਕਿਉਂਕਿ ਉਹ ਮੋਗਾ ਤੋਂ ਰੈਲੀ ਕਰ ਰਹੇ ਨੇ। ਅਕਸਰ ਤੁਸੀਂ ਦੇਖਿਆ ਹੋਣਾ ਕਿ ਪੰਜਾਬ ਦੇ ਵਿੱਚ ਜਦੋਂ ਵੀ ਚੋਣਾਂ ਦਾ ਆਗਾਜ਼ ਹੁੰਦਾ, ਚਾਹੇ ਅਕਾਲੀ ਦਲ ਵੀ ਕਰਦਾ ਸੀ, ਉਹ ਵੀ ਮੋਗੇ ਤੋਂ ਆਗਾਜ਼ ਕਰਦਾ ਸੀ, ਅਤੇ ਇਸ ਕਰਕੇ ਹੁਣ ਭਾਜਪਾ ਨੇ ਵੀ ਇਸ ਵਾਰੀ ਮਾਲਵੇ ਨੂੰ ਚੁਣਿਆ। ਮਾਲਵੇ ਦੇ ਮੋਗਾ ਤੋਂ ਉਹ ਵੀ ਆਪਣਾ ਜਿਹੜੀ ਵਿਧਾਨ ਸਭਾ ਚੋਣਾਂ ਦਾ ਆਗਾਜ਼ ਕਰਨ ਜਾ ਰਹੀ ਹੈ। ਹੁਣ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਕਿ ਪੰਜਾਬ ਦੀ ਸਿਆਸਤ ਕਿਸ ਜਿਹੜਾ ਕੀ ਰੂਪ ਲੈਂਦੀ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੀਡਰ ਨੇ ਕੌਣ ਕਿੱਧਰ ਜਾਂਦਾ, ਇਹਦੇ ਉੱਤੇ ਤਾਂ ਆਉਣ ਵਾਲੇ ਸਮੇਂ 'ਚ ਪਤਾ ਚੱਲੂਗਾ। ਬਾਕੀ ਅਸੀਂ ਜੋ ਅੱਜ ਸਾਡਾ ਐਨਾਲਿਸਿਸ ਇਹੀ ਸੀ ਕਿ ਮੇਨ ਮਕਸਦ ਇਹ ਹੈ ਕਿ ਅੱਜ ਬਹੁਤ ਸਾਰੇ ਜਿਹੜੇ ਲੀਡਰ ਨੇ ਉਹ ਸਿਰਫ ਆਪਣਾ ਦੇਖਦੇ ਨੇ, ਇਤਿਹਾਸ ਨੂੰ ਭੁੱਲ ਜਾਂਦੇ ਨੇ। ਇਤਿਹਾਸ ਦੇ ਵਿੱਚ ਇਹਦਾ ਮਤਲਬ ਕੁਛ ਹੈਗੇ ਕਿ ਲੀਡਰਾਂ ਲਈ ਅਤੇ ਕੋਈ ਉਹਨਾਂ ਲਈ ਕੋਈ ਮਾਪਦੰਡ ਨਹੀਂ, ਉਹਨਾਂ ਦੇ ਲਈ ਉਸ ਤਰ੍ਹਾਂ ਦਾ ਕੋਈ ਕ੍ਰਾਈਟੇਰੀਆ ਨਹੀਂ ਹੈ। ਉਹ ਜੋ ਜਦੋਂ ਚਾਹੇ ਜੋ ਕੁਛ ਕਰ ਸਕਦੇ ਨੇ, ਪਰ ਅਸਲ ਦੇ ਵਿੱਚ ਭੁਗਤਣਾ ਤਾਂ ਅਧਿਕਾਰੀਆਂ ਨੂੰ ਪੈਂਦਾ, ਜੋ ਉਹਨਾਂ ਪੋਲੀਟੀਕਲ ਜਿਹੜੇ ਬੋਸਿਸ ਨੇ ਉਹਨਾਂ ਦੇ ਕਹੇ 'ਤੇ ਜਿਸ ਤਰ੍ਹਾਂ ਉਹ ਕਹਿੰਦੇ ਨੇ ਉਸ ਤਰ੍ਹਾਂ ਕਰਦੇ ਨੇ। ਸੋ ਇਸ ਕਰਕੇ ਇਹ ਜਿਹੜੀਆਂ ਤਾਂ ਹੀ ਅਸੀਂ ਬਾਰ-ਬਾਰ ਕਹਿ ਰਹੇ ਹਾਂ ਕਿ ਜਿਹੜੇ ਸਿਆਸੀ ਲੋਕਾਂ ਦੀ ਮੈਮਰੀ ਬਹੁਤ ਛੋਟੀ ਹੁੰਦੀ ਹੈ, ਉਹ ਬਹੁਤ ਛੇਤੀ ਭੁੱਲ ਜਾਂਦੇ ਨੇ ਕਿ ਕੀ ਹੋਇਆ। ਸੋ ਇਸ ਕਰਕੇ ਬਹੁਤ ਕੁਝ ਇਹਦੇ ਵਿੱਚੋਂ ਸਾਨੂੰ ਮੈਸੇਜ ਵੀ ਇੱਕ ਮਿਲਦਾ, ਇੱਕ ਸੰਦੇਸ਼ ਵੀ ਮਿਲਦਾ, ਕਿਉਂਕਿ ਜਿਹੜੇ ਪੋਲੀਟੀਸ਼ੀਅਨ ਨੇ ਉਹ ਸਿਰਫ ਆਪਣੇ ਹਿੱਤਾਂ ਨੂੰ ਦੇਖਦੇ ਨੇ। ਉਹਨਾਂ ਦੇ ਲਈ ਨਾ ਤਾਂ ਕੋਈ ਅਸੂਲ, ਨਾ ਕੋਈ ਸਿਧਾਂਤ ਹੁੰਦਾ, ਸਿਰਫ ਉਹਨਾਂ ਦੇ ਲਈ ਉਹਨਾਂ ਦੀ ਰਾਜਨੀਤੀ ਹੁੰਦੀ ਹੈ, ਉਹਨਾਂ ਦੀ ਸਿਆਸਤ ਹੁੰਦੀ ਹੈ। ਧੰਨਵਾਦ।